ਆਪਨੇ ਇਤਿਹਾਸ ਬਹੁਤ ਵਾਰ ਸੁਣਿਆ ਹੈ। ਭਾਈ ਸਾਹਿਬ ਭਾਈ ਮਤੀ ਦਾਸ ਜੀਆਂ ਨੂੰ ਹੁਕਮ ਹੋਇਆ ਕਿ ਆਰੇ ਦੇ ਨਾਲ ਚੀਰ ਕੇ ਦੋ ਫਾੜ ਕਰ ਦੇਣਾ। ਜਦੋਂ ਗੁਰੂ ਕੇ ਸਿੱਖ ਨੂੰ ਜਾ ਕੇ ਆਖਰੀ ਇੱਛਾ ਪੁੱਛੀ ਨਾ, ਆਖਰੀ ਇੱਛਾ, ਤੇ ਕਹਿਣ ਲੱਗਾ ਵੀ ਮੇਰੀ ਆਖਰੀ ਇੱਛਾ ਇਹ ਹੈ ਵੀ ਇੱਕ ਤਾਂ ਮੇਰਾ ਮੁੱਖ ਹੈ ਜਿਹੜਾ ਉਹ ਗੁਰੂ ਸਾਹਿਬ ਦੇ ਪਿੰਜਰੇ ਦੇ ਵੱਲ ਹੋਵੇ, ਦੂਜਾ ਜਲਾਦ ਨੂੰ ਕਿਹਾ ਕਿ ਆਪਣਾ ਆਰਾ ਚੰਗੀ ਤਰ੍ਹਾਂ ਤਿੱਖਾ ਕਰ ਲਈਂ, ਤਿੱਖਾ ਕਰਕੇ ਵੀ ਇੱਕ ਗੱਲ ਧਿਆਨ 'ਚ ਰੱਖੀਂ ਵੀ ਜਦੋਂ ਮੇਰੇ ਸਿਰ ਦੇ ਉੱਤੇ ਚੀਰ ਸ਼ੁਰੂ ਕਰੇਗਾ ਨਾ, ਉਹਨੂੰ ਸਹਿਜੇ ਸਹਿਜੇ ਆਰਾਮ ਦੇ ਨਾਲ, ਕਾਹਲ ਨਾ ਕਰੀਂ, ਆਰੇ ਦੇ ਨਾਲ ਚੀਰ ਪਾਈਂ। ਜਲਾਦ ਕਹਿਣ ਲੱਗਿਆ ਵੀ ਤੈਨੂੰ ਇਹਦੇ ਨਾਲ ਕੀ ਫਰਕ ਪੈਣ ਲੱਗਿਆ? ਉਹ ਸਮਝਦਾ ਸੀ ਸ਼ਾਇਦ ਮੌਤ ਦੇ ਕੋਲੋਂ ਡਰ ਗਿਆ ਜਾਂ ਘਬਰਾ ਗਿਆ। ਉਹ ਕਹਿਣ ਲੱਗਾ, ਸੱਜਣਾ, ਮੈਂ ਇਸ ਕਰਕੇ ਤੈਨੂੰ ਇੱਕ ਬੇਨਤੀ ਕਰ ਰਿਹਾ, ਮੇਰੀ ਇਹ ਆਖਰੀ ਇੱਛਾ ਹੈ ਕਿ ਮੈਂ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ ਦਾ ਜਾਪ ਸ਼ੁਰੂ ਕਰਾਂਗਾ, ਜਪਜੀ ਸਾਹਿਬ ਦੀ ਪਾਵਨ ਪਵਿੱਤਰ ਬਾਣੀ ਪੜ੍ਹਨੀ ਸ਼ੁਰੂ ਕਰਾਂਗਾ, ਤੇ ਤੂੰ ਹੌਲੀ ਹੌਲੀ ਚੀਰ ਸ਼ੁਰੂ ਕਰਨਾ, ਤੇ ਜਦੋਂ ਤੱਕ ਮੇਰੇ ਸਰੀਰ ਨੇ ਦੋ ਫਾੜ ਹੋਣਾ, ਮੈਂ ਉਦੋਂ ਤੱਕ ਜਪਜੀ ਸਾਹਿਬ ਦਾ ਪਾਠ ਪੂਰਾ ਕਰ ਸਕਾਂ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ। ਹੁਣ ਦੇਖੋ ਕਿੰਨਾ ਆਨੰਦ ਹੈ ਇਹ, ਕਿੰਨਾ ਦੇ ਮਨ ਦੇ ਅੰਦਰ ਆਨੰਦ।